ਟੈਲੈਂਟ, ਹੌਬੀ ਅਤੇ ਪੈਸਾ ਸਭ ਤੋਂ ਵੱਡੀ ਗਲਤਫਹਿਮੀ ਹੈ। ਜਦੋਂ ਅਸੀਂ ਆਪਣੇ ਆਪ ਨੂੰ ਹੀ ਪੁੱਛਦੇ ਹਾਂ, ਮੈਂ ਕਿਸ ਵਿੱਚ ਚੰਗਾ ਹਾਂ, ਤਾਂ ਦਿਮਾਗ ਵਿੱਚ ਕੀ ਆਉਂਦਾ ਹੈ? ਸਿੰਗਿੰਗ, ਡਾਂਸਿੰਗ, ਪੇਂਟਿੰਗ, ਐਕਟਿੰਗ। ਕਿਉਂ ਇਹੀ ਚੀਜ਼ਾਂ ਹੀ ਕਿਉਂ ਆਉਂਦੀਆਂ ਨੇ? ਕਿਉਂਕਿ ਇਹ ਚੀਜ਼ਾਂ ਅਸੀਂ ਬਚਪਨ ਤੋਂ ਦੇਖ ਰਹੇ ਹਾਂ। ਇਹ ਹੌਬੀਜ਼ ਨੇ। ਪਰ ਹੁਣ ਅਸਲ ਸਵਾਲ ਆਉਂਦਾ ਹੈ, ਇਸ ਨਾਲ ਪੈਸਾ ਕਿਵੇਂ ਕਮਾਈਏ? ਕੀ ਅੱਜ ਭਾਰਤ ਵਿੱਚ ਲੱਖਾਂ ਸਿੰਗਰ, ਲੱਖਾਂ ਡਾਂਸਰ, ਲੱਖਾਂ ਕੰਟੈਂਟ ਕ੍ਰੀਏਟਰ ਸਭ successful ਨੇ? ਨਹੀਂ। ਟੈਲੈਂਟ ਸ਼ੋਜ਼ ਨੂੰ ਹੀ ਦੇਖ ਲਓ, ਉੱਥੇ ਕੀ ਡਿਸਾਈਡ ਕਰਦਾ ਹੈ? ਸਿਰਫ ਟੈਲੈਂਟ? ਨੋ। ਉੱਥੇ ਨੋਟਿਸ ਕੀਤਾ ਜਾਂਦਾ ਹੈ ਸਟੋਰੀ, ਸਟਰਗਲ, ਇਮੋਸ਼ਨਸ। ਕਈ ਵਾਰ ਟੈਲੈਂਟ ਸੈਕੰਡਰੀ ਹੋ ਜਾਂਦਾ ਹੈ। ਇੱਥੇ ਇੱਕ ਗੱਲ ਸਮਝ ਲਓ, ਪੈਸ਼ਨ ਅਤੇ ਪ੍ਰੋਫੈਸ਼ਨ ਇੱਕੋ ਚੀਜ਼ ਨਹੀਂ ਹੁੰਦੇ। ਪੈਸ਼ਨ ਤੁਹਾਨੂੰ ਖੁਸ਼ ਕਰਦਾ ਹੈ, ਪ੍ਰੋਫੈਸ਼ਨ ਤੁਹਾਨੂੰ ਰੋਟੀ ਦਿੰਦਾ ਹੈ। ਹੁਣ ਅਸੀਂ ਇੱਕ ਡੇਂਜਰਸ ਬਲੀਫ ਤੇ ਆਉਂਦੇ ਹਾਂ, ਹਰ ਕਿਸੇ ਵਿੱਚ ਕੋਈ ਨਾ ਕੋਈ ਟੈਲੈਂਟ ਜ਼ਰੂਰ ਹੁੰਦਾ ਹੈ। ਇਹ ਗੱਲ ਸੁਣਨ ਨੂੰ ਚੰਗੀ ਲੱਗਦੀ ਹੈ, ਪਰ ਪ੍ਰੈਕਟੀਕਲੀ ਸਹੀ ਨਹੀਂ। ਟੈਲੈਂਟ ਆਪਣੇ ਆਪ ਵਿੱਚ ਕੁਝ ਨਹੀਂ। ਜਿਵੇਂ ਮੰਨ ਲਓ ਕਿਸੇ ਨੂੰ ਮੂੰਹ ਨਾਲ ਅੱਗ ਕੱਢਣੀ ਆਉਂਦੀ ਹੈ, ਤਾਂ ਕੀ ਉਹ successful ਹੋ ਜਾਵੇਗਾ? ਨਹੀਂ। ਕਿਉਂ? ਕਿਉਂਕਿ ਮਾਰਕੀਟ ਵਿੱਚ ਵੈਲਿਊ ਨਹੀਂ। Talent not is equal to value. Talent ਨਹੀਂ, ਸਕਿੱਲ ਅਤੇ ਇੰਟਰਸਟ ਹੀ ਸੱਚ ਹੈ। ਮੰਨ ਲਓ ਤੁਸੀਂ ਗ੍ਰੇਟ ਕ੍ਰਿਕਟਰ ਬਣਨਾ ਚਾਹੁੰਦੇ ਹੋ। ਸਵਾਲ, ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਬਾਲ ਸਹੀ ਤਰ੍ਹਾਂ ਹਿੱਟ ਕਰਨੀ ਆਉਣੀ ਚਾਹੀਦੀ ਹੈ, ਗੇਮ ਨੂੰ ਸਮਝਣਾ ਚਾਹੀਦਾ ਹੈ, ਪ੍ਰੈਸ਼ਰ ਹੈਂਡਲ ਕਰਨਾ ਚਾਹੀਦਾ ਹੈ। ਇਹ ਟੈਲੈਂਟ ਹੈ? ਨਹੀਂ, ਸਕਿੱਲ ਹੈ। ਸਕਿੱਲ ਡਿਵੈਲਪ ਹੁੰਦੀ ਹੈ ਪ੍ਰੈਕਟਿਸ ਨਾਲ, ਰਾਈਟ ਡਾਇਰੈਕਸ਼ਨ ਨਾਲ। ਇਸ ਲਈ ਆਪਣੀ ਡਿਕਸ਼ਨਰੀ ਤੋਂ ਟੈਲੈਂਟ ਸ਼ਬਦ ਹੌਲੀ ਹੌਲੀ ਕੱਢ ਦਿਓ। ਹੁਣ ਸਵਾਲ, ਸਕਿੱਲ ਬਣਾਉਣ ਤੋਂ ਪਹਿਲਾਂ ਕੀ ਚਾਹੀਦਾ ਹੈ? ਇੰਟਰਸਟ। ਇੰਟਰਸਟ ਦਾ ਇੱਕੋ ਬੈਨੀਫਿਟ ਹੁੰਦਾ ਹੈ, ਤੁਸੀਂ ਉਸ ਕੰਮ ਨੂੰ ਸਿੱਖਣ ਵਿੱਚ ਮਜ਼ਾ ਲੈਂਦੇ ਹੋ। ਪਰ ਇੰਟਰਸਟ ਬਣਦਾ ਕਿਵੇਂ ਹੈ? ਕੀ ਤੁਸੀਂ ਕਿਸੇ ਐਸੀ ਚੀਜ਼ ਵਿੱਚ ਇੰਟਰਸਟ ਲੈ ਸਕਦੇ ਹੋ ਜਿਸ ਬਾਰੇ ਤੁਹਾਨੂੰ ਕੁਝ ਪਤਾ ਹੀ ਨਹੀਂ? ਨਹੀਂ। ਇਨਫੋਰਮੇਸ਼ਨ ਤੋਂ ਬਿਨਾਂ ਇੰਟਰਸਟ ਨਹੀਂ ਹੁੰਦਾ। ਇਸ ਲਈ ਨਵੀਆਂ ਫੀਲਡਸ ਬਾਰੇ ਪੜ੍ਹੋ, ਲੋਕ ਕੀ ਕਰ ਰਹੇ ਨੇ ਵੇਖੋ, ਸਕਸੈਸ ਸਟੋਰੀ ਸੁਣੋ। ਜਿੰਨੀ knowledge ਵਧੇਗੀ, ਓਨੀ ਪੋਸੀਬਿਲਿਟੀ ਖੁੱਲਣਗੀਆਂ। ਇੱਥੇ ਇੱਕ ਹੋਰ ਸ਼ਬਦ ਨਿਕਲ ਕੇ ਆਉਂਦਾ ਹੈ, ਡਿਟਰਮੀਨੇਸ਼ਨ। ਡਿਟਰਮੀਨੇਸ਼ਨ ਕੀ ਹੈ? ਜੋ ਸਹੀ ਹੈ ਉਸ ਟਰੈਕ ਤੇ ਟਿਕੇ ਰਹਿਣਾ, ਭਾਵੇਂ ਲੋਕ ਕਹਿਣ ਤੂੰ ਨਹੀਂ ਕਰ ਸਕਦਾ। ਮਨ ਕਰੇ ਅੱਜ ਮੂਡ ਨਹੀਂ। ਮਾਈਂਡ ਬਹੁਤ ਡੇਂਜਰ ਹੈ। ਮਾਈਂਡ ਇੱਕ ਦਿਨ ਮੋਟੀਵੇਟਡ, ਦੂਜੇ ਦਿਨ ਡਿਪਰੈਸਡ। ਜੋ ਬੰਦਾ ਮਾਈਂਡ ਦੇ ਹਿਸਾਬ ਨਾਲ ਚੱਲਦਾ ਹੈ, ਉਹ ਕਦੇ ਵੀ ਕੁਝ ਨਹੀਂ ਕਰਦਾ। ਵਰਕਆਊਟ ਦੀ ਐਗਜ਼ਾਮਪਲ ਲਓ, ਪਹਿਲੇ ਦਿਨ ਐਨਰਜੀ, ਦੂਜੇ ਦਿਨ ਪੇਨ। ਮਾਈਂਡ ਕਹਿੰਦਾ ਹੈ ਛੱਡ ਦੇ, ਡਿਟਰਮੀਨੇਸ਼ਨ ਕਹਿੰਦੀ ਹੈ ਜਾਰੀ ਰੱਖ। ਜੋ ਬੰਦਾ ਪੇਨ ਵਿੱਚ ਵੀ ਸਹੀ ਕੰਮ ਕਰਦਾ ਰਹਿੰਦਾ ਹੈ, ਉਹੀ ਅੱਗੇ ਨਿਕਲਦਾ ਹੈ। ਮੈਂ ਅਖੀਰ ਤੇ ਇੱਕੋ ਗੱਲ ਕਰਨਾ ਚਾਹਣਾ, ਜੋ ਅੱਜ ਅਨਕੰਫਰਟੇਬਲ ਹੋ ਕੇ ਸਿੱਖਦਾ ਏ, ਉਹ ਕੱਲ੍ਹ ਕੰਫਰਟੇਬਲ ਜ਼ਿੰਦਗੀ ਜਿਉ ਸਕਦਾ ਹੈ। ਸਤਿ ਸ੍ਰੀ ਅਕਾਲ ਜੀ।